ਇੱਥੇ ਕੌਣ ਹੈ? ਇਹਨਾਂ ਭਵੱਕੜਾਂ ਚੋਂ ਇਹਨਾਂ ਨੂੰ ਕੈਂਡੀਡੇਟ ਨਹੀਂ ਲੱਭ ਸਕਿਆ, ਉਹ ਦੂਜੀ ਪਾਰਟੀ ਤੋਂ ਲਿਆਏ ਨੇ ਤੇ ਬੰਦੇ ਤੇ ਬਾਹਰੋਂ ਹੀ ਲੈ ਕੇ ਆਣੇ। ਤੁਸੀਂ ਮੈਨੂੰ ਦੱਸੋ, ਇਹਨਾਂ ਕੋਲ ਕੋਈ ਆਪਣਾ, ਮੈਂ ਉਹਨਾਂ ਨੂੰ ਵੀ ਅਪੀਲ ਕਰੂੰਗਾ ਜਿਹੜੇ ਆਪ ਆਦਮੀ ਦੇ ਪੁਰਾਣੇ ਇਹਨਾਂ ਦੇ ਉਹ ਹੈ ਨੇ, ਉਹ ਕੀ ਕਹਿੰਦੇ ਹੁੰਦੇ, ਵੋਲੰਟੀਅਰ। ਉਹ ਕਾਕਾ, ਤੁਹਾਨੂੰ ਤੇ ਪੁੱਛਿਆ ਕਿਸੇ ਨੂੰ ਨਹੀਂ, ਹੁਣ ਟਾਈਮ ਹੈ, ਕਾਂਗਰਸ ਨੂੰ ਵੋਟਾਂ ਪਾਓ। ਤੁਹਾਨੂੰ ਪਹਿਲਾਂ ਹੀ ਪਤਾ ਇੱਥੇ ਤੇ ਹੈ ਕੋਈ ਨਹੀਂ ਇਹਨਾਂ ਨਾਲ। ਇੱਥੇ ਕੌਣ ਹੈ? ਇਹਨਾਂ ਭਵੱਕੜਾਂ ਚੋਂ ਇਹਨਾਂ ਨੂੰ ਕੈਂਡੀਡੇਟ ਨਹੀਂ ਲੱਭ ਸਕਿਆ, ਉਹ ਦੂਜੀ ਪਾਰਟੀ ਤੋਂ ਲਿਆਏ ਨੇ ਤੇ ਬੰਦੇ ਤੇ ਬਾਹਰੋਂ ਹੀ ਲੈ ਕੇ ਆਣੇ। ਤੁਸੀਂ ਮੈਨੂੰ ਦੱਸੋ, ਇਹਨਾਂ ਕੋਲ ਕੋਈ ਆਪਣਾ, ਮੈਂ ਉਹਨਾਂ ਨੂੰ ਵੀ ਅਪੀਲ ਕਰੂੰਗਾ ਜਿਹੜੇ ਆਪ ਆਦਮੀ ਦੇ ਪੁਰਾਣੇ ਇਹਨਾਂ ਦੇ ਉਹ ਹੈ ਨੇ, ਉਹ ਕੀ ਕਹਿੰਦੇ ਹੁੰਦੇ, ਵੋਲੰਟੀਅਰ। ਉਹ ਕਾਕਾ, ਤੁਹਾਨੂੰ ਤੇ ਪੁੱਛਿਆ ਕਿਸੇ ਨੂੰ ਨਹੀਂ, ਹੁਣ ਟਾਈਮ ਹੈ, ਕਾਂਗਰਸ ਨੂੰ ਵੋਟਾਂ ਪਾਓ, ਮਾਂਜਾ ਲਾਓ ਇਹਦਾ ਹਰਮੀਤ ਸਿੰਘ ਸੰਧੂ ਦਾ, ਜਿਹੜਾ ਆਪੇ ਕਹਿੰਦਾ ਸੀ ਕੇਜਰੀਵਾਲ ਤੇ ਆ ਭਗਵੰਤ ਕਿ ਜੇ ਇਸ ਏਰੀਏ ਨੂੰ ਨਸ਼ਾ ਮੁਕਤ ਕਰਨਾ ਹੈ, ਪਹਿਲੇ ਤਰਨਤਾਰਨ ਨੂੰ ਹਰਮੀਤ ਸਿੰਘ ਸੰਧੂ ਮੁਕਤ ਕਰਨਾ ਪੈਣਾ। ਹੁਣ ਉਸੇ ਨੂੰ ਕੈਂਡੀਡੇਟ ਲੈ ਕੇ ਆ ਗਏ। ਤੇ ਮੇਰੀ ਅਪੀਲ ਹੈ ਸਾਰੇ ਤਰਨਤਾਰਨ ਵਾਸੀਆਂ ਨੂੰ, 11 ਤਰੀਕ ਨੂੰ ਵੋਟਾਂ ਪੈਣੀਆਂ, ਵੱਡੇ ਪੈਮਾਨੇ ਤੇ ਬਾਹਰ ਨਿਕਲੋ। ਤੁਸੀਂ ਬੈਨਰ ਲਾਣਾ ਲਾਓ, ਨਹੀਂ ਲਾਣਾ ਨਾ ਲਾਓ, ਨਾਰਾ ਮਾਰਨਾ ਮਾਰੋ, ਨਹੀਂ ਮਾਰਨਾ ਨਾ ਮਾਰੋ, ਪਰ ਕਿਰਪਾ ਕਰਕੇ ਜੇ ਤੁਸੀਂ ਚਾਹੁੰਦੇ ਹੋ ਇਹ ਗੁੰਡਾ ਅਨਸਰ ਨੂੰ, ਇਹ ਗੈਂਗਸਟਰਸ ਦੀਆਂ ਫਿਰੌਤੀਆਂ ਹਟਣ, ਤੇ ਕਾਂਗਰਸ ਤੋਂ ਇਲਾਵਾ ਹੋਰ ਕੋਈ। ਇੱਥੇ ਕੌਣ ਹੈ? ਇਹਨਾਂ ਭਵੱਕੜਾਂ ਚੋਂ ਇਹਨਾਂ ਨੂੰ ਕੈਂਡੀਡੇਟ ਨਹੀਂ ਲੱਭ ਸਕਿਆ, ਉਹ ਦੂਜੀ ਪਾਰਟੀ ਤੋਂ ਲਿਆਏ ਨੇ ਤੇ ਬੰਦੇ ਤੇ ਬਾਹਰੋਂ ਹੀ ਲੈ ਕੇ ਆਣੇ। ਤੁਸੀਂ ਮੈਨੂੰ ਦੱਸੋ, ਇਹਨਾਂ ਕੋਲ ਕੋਈ ਆਪਣਾ, ਮੈਂ ਉਹਨਾਂ ਨੂੰ ਵੀ ਅਪੀਲ ਕਰੂੰਗਾ ਜਿਹੜੇ ਆਪ ਆਦਮੀ ਦੇ ਪੁਰਾਣੇ ਇਹਨਾਂ ਦੇ ਉਹ ਹੈ ਨੇ, ਉਹ ਕੀ ਕਹਿੰਦੇ ਹੁੰਦੇ, ਵੋਲੰਟੀਅਰ। ਉਹ ਕਾਕਾ, ਤੁਹਾਨੂੰ ਤੇ ਪੁੱਛਿਆ ਕਿਸੇ ਨੂੰ ਨਹੀਂ, ਹੁਣ ਟਾਈਮ ਹੈ, ਕਾਂਗਰਸ ਨੂੰ ਵੋਟਾਂ ਪਾਓ। ਤੁਹਾਨੂੰ ਪਹਿਲਾਂ ਹੀ ਪਤਾ ਇੱਥੇ ਤੇ ਹੈ ਕੋਈ ਨਹੀਂ ਇਹਨਾਂ ਨਾਲ। ਇੱਥੇ ਕੌਣ ਹੈ? ਇਹਨਾਂ ਭਵੱਕੜਾਂ ਚੋਂ ਇਹਨਾਂ ਨੂੰ ਕੈਂਡੀਡੇਟ ਨਹੀਂ ਲੱਭ ਸਕਿਆ, ਉਹ ਦੂਜੀ ਪਾਰਟੀ ਤੋਂ ਲਿਆਏ ਨੇ ਤੇ ਬੰਦੇ ਤੇ ਬਾਹਰੋਂ ਹੀ ਲੈ ਕੇ ਆਣੇ। ਤੁਸੀਂ ਮੈਨੂੰ ਦੱਸੋ, ਇਹਨਾਂ ਕੋਲ ਕੋਈ ਆਪਣਾ, ਮੈਂ ਉਹਨਾਂ ਨੂੰ ਵੀ ਅਪੀਲ ਕਰੂੰਗਾ ਜਿਹੜੇ ਆਪ ਆਦਮੀ ਦੇ ਪੁਰਾਣੇ ਇਹਨਾਂ ਦੇ ਉਹ ਹੈ ਨੇ, ਉਹ ਕੀ ਕਹਿੰਦੇ ਹੁੰਦੇ, ਵੋਲੰਟੀਅਰ। ਉਹ ਕਾਕਾ, ਤੁਹਾਨੂੰ ਤੇ ਪੁੱਛਿਆ ਕਿਸੇ ਨੂੰ ਨਹੀਂ, ਹੁਣ ਟਾਈਮ ਹੈ, ਕਾਂਗਰਸ ਨੂੰ ਵੋਟਾਂ ਪਾਓ, ਮਾਂਜਾ ਲਾਓ ਇਹਦਾ ਹਰਮੀਤ ਸਿੰਘ ਸੰਧੂ ਦਾ, ਜਿਹੜਾ ਆਪੇ ਕਹਿੰਦਾ ਸੀ ਕੇਜਰੀਵਾਲ ਤੇ ਆ ਭਗਵੰਤ ਕਿ ਜੇ ਇਸ ਏਰੀਏ ਨੂੰ ਨਸ਼ਾ ਮੁਕਤ ਕਰਨਾ ਹੈ, ਪਹਿਲੇ ਤਰਨਤਾਰਨ ਨੂੰ ਹਰਮੀਤ ਸਿੰਘ ਸੰਧੂ ਮੁਕਤ ਕਰਨਾ ਪੈਣਾ। ਹੁਣ ਉਸੇ ਨੂੰ ਕੈਂਡੀਡੇਟ ਲੈ ਕੇ ਆ ਗਏ। ਤੇ ਮੇਰੀ ਅਪੀਲ ਹੈ ਸਾਰੇ ਤਰਨਤਾਰਨ ਵਾਸੀਆਂ ਨੂੰ, 11 ਤਰੀਕ ਨੂੰ ਵੋਟਾਂ ਪੈਣੀਆਂ, ਵੱਡੇ ਪੈਮਾਨੇ ਤੇ ਬਾਹਰ ਨਿਕਲੋ। ਤੁਸੀਂ ਬੈਨਰ ਲਾਣਾ ਲਾਓ, ਨਹੀਂ ਲਾਣਾ ਨਾ ਲਾਓ, ਨਾਰਾ ਮਾਰਨਾ ਮਾਰੋ, ਨਹੀਂ ਮਾਰਨਾ ਨਾ ਮਾਰੋ, ਪਰ ਕਿਰਪਾ ਕਰਕੇ ਜੇ ਤੁਸੀਂ ਚਾਹੁੰਦੇ ਹੋ ਇਹ ਗੁੰਡਾ ਅਨਸਰ ਨੂੰ, ਇਹ ਗੈਂਗਸਟਰਸ ਦੀਆਂ ਫਿਰੌਤੀਆਂ ਹਟਣ, ਤੇ ਕਾਂਗਰਸ ਤੋਂ ਇਲਾਵਾ ਹੋਰ ਕੋਈ। ਇੱਥੇ ਕੌਣ ਹੈ? ਇਹਨਾਂ ਭਵੱਕੜਾਂ ਚੋਂ ਇਹਨਾਂ ਨੂੰ ਕੈਂਡੀਡੇਟ ਨਹੀਂ ਲੱਭ ਸਕਿਆ, ਉਹ ਦੂਜੀ ਪਾਰਟੀ ਤੋਂ ਲਿਆਏ ਨੇ ਤੇ ਬੰਦੇ ਤੇ ਬਾਹਰੋਂ ਹੀ ਲੈ ਕੇ ਆਣੇ।
ਤੁਸੀਂ ਮੈਨੂੰ ਦੱਸੋ, ਇਹਨਾਂ ਕੋਲ ਕੋਈ ਆਪਣਾ, ਮੈਂ ਉਹਨਾਂ ਨੂੰ ਵੀ ਅਪੀਲ ਕਰੂੰਗਾ ਜਿਹੜੇ ਆਪ ਆਦਮੀ ਦੇ ਪੁਰਾਣੇ ਇਹਨਾਂ ਦੇ ਉਹ ਹੈ ਨੇ, ਉਹ ਕੀ ਕਹਿੰਦੇ ਹੁੰਦੇ, ਵੋਲੰਟੀਅਰ। ਉਹ ਕਾਕਾ, ਤੁਹਾਨੂੰ ਤੇ ਪੁੱਛਿਆ ਕਿਸੇ ਨੂੰ ਨਹੀਂ, ਹੁਣ ਟਾਈਮ ਹੈ, ਕਾਂਗਰਸ ਨੂੰ ਵੋਟਾਂ ਪਾਓ। ਤੁਹਾਨੂੰ ਪਹਿਲੇ ਹੀ ਪਤਾ ਇੱਥੇ ਤੇ ਹੈ ਕੋਈ ਨਹੀਂ ਇਹਨਾਂ ਨਾਲ। ਇੱਥੇ ਕੌਣ ਹੈ? ਇਹਨਾਂ ਭਵੱਕੜਾਂ ਚੋਂ ਇਹਨਾਂ ਨੂੰ ਕੈਂਡੀਡੇਟ ਨਹੀਂ ਲੱਭ ਸਕਿਆ, ਉਹ ਦੂਜੀ ਪਾਰਟੀ ਤੋਂ ਲਿਆਏ ਨੇ ਤੇ ਬੰਦੇ ਤੇ ਬਾਹਰੋਂ ਹੀ ਲੈ ਕੇ ਆਣੇ। ਤੁਸੀਂ ਮੈਨੂੰ ਦੱਸੋ, ਇਹਨਾਂ ਕੋਲ ਕੋਈ ਆਪਣਾ, ਮੈਂ ਉਹਨਾਂ ਨੂੰ ਵੀ ਅਪੀਲ ਕਰੂੰਗਾ ਜਿਹੜੇ ਆਪ ਆਦਮੀ ਦੇ ਪੁਰਾਣੇ ਇਹਨਾਂ ਦੇ ਉਹ ਹੈ ਨੇ, ਉਹ ਕੀ ਕਹਿੰਦੇ ਹੁੰਦੇ, ਵੋਲੰਟੀਅਰ। ਉਹ ਕਾਕਾ, ਤੁਹਾਨੂੰ ਤੇ ਪੁੱਛਿਆ ਕਿਸੇ ਨੂੰ ਨਹੀਂ, ਹੁਣ ਟਾਈਮ ਹੈ, ਕਾਂਗਰਸ ਨੂੰ ਵੋਟਾਂ ਪਾਓ। ਮਾਂਜਾ ਲਾਓ ਇਹਦਾ ਹਰਮੀਤ ਸਿੰਘ ਸੰਧੂ ਦਾ, ਜਿਹੜਾ ਆਪੇ ਕਹਿੰਦਾ ਸੀ ਕੇਜਰੀਵਾਲ ਤੇ ਆ ਭਗਵੰਤ ਕਿ ਜੇ ਇਸ ਏਰੀਏ ਨੂੰ ਨਸ਼ਾ ਮੁਕਤ ਕਰਨਾ ਹੈ, ਪਹਿਲੇ ਤਰਨਤਾਰਨ ਨੂੰ ਹਰਮੀਤ ਸਿੰਘ ਸੰਧੂ ਮੁਕਤ ਕਰਨਾ ਪੈਣਾ। ਹੁਣ ਉਸੇ ਨੂੰ ਕੈਂਡੀਡੇਟ ਲੈ ਕੇ ਆ ਗਿਆ। ਤੇ ਮੇਰੀ ਅਪੀਲ ਹੈ ਸਾਰੇ ਤਰਨਤਾਰਨ ਵਾਸੀਆਂ ਨੂੰ, 11 ਤਰੀਕ ਨੂੰ ਵੋਟਾਂ ਪੈਣੀਆਂ, ਵੱਡੇ ਪੈਮਾਨੇ ਤੇ ਬਾਹਰ ਨਿਕਲੋ। ਤੁਸੀਂ ਬੈਨਰ ਲਾਣਾ ਲਾਓ, ਨਹੀਂ ਲਾਣਾ ਨਾ ਲਾਓ, ਨਾਰਾ ਮਾਰਨਾ ਮਾਰੋ, ਨਹੀਂ ਮਾਰਨਾ ਨਾ ਮਾਰੋ, ਪਰ ਕਿਰਪਾ ਕਰਕੇ ਜੇ ਤੁਸੀਂ ਚਾਹੁੰਦੇ ਹੋ ਇਹ ਗੁੰਡਾ ਅਨਸਰ ਨੂੰ, ਇਹ ਗੈਂਗਸਟਰਸ ਦੀਆਂ ਫਿਰੌਤੀਆਂ ਹਟਣ, ਤੇ ਕਾਂਗਰਸ ਤੋਂ ਇਲਾਵਾ ਹੋਰ ਕੋਈ ਇੱਥੇ ਕੌਣ ਹੈ? ਇਹਨਾਂ ਭਵੱਕੜਾਂ ਚੋਂ ਇਹਨਾਂ ਨੂੰ ਕੈਂਡੀਡੇਟ ਨਹੀਂ ਲੱਭ ਸਕਿਆ, ਉਹ ਦੂਜੀ ਪਾਰਟੀ ਤੋਂ ਲਿਆਏ ਨੇ ਤੇ ਬੰਦੇ ਤੇ ਬਾਹਰੋਂ ਹੀ ਲੈ ਕੇ ਆਣੇ। ਤੁਸੀਂ ਮੈਨੂੰ ਦੱਸੋ, ਇਹਨਾਂ ਕੋਲ ਕੋਈ ਆਪਣਾ, ਮੈਂ ਉਹਨਾਂ ਨੂੰ ਵੀ ਅਪੀਲ ਕਰੂੰਗਾ ਜਿਹੜੇ ਆਪ ਆਦਮੀ ਦੇ ਪੁਰਾਣੇ ਇਹਨਾਂ ਦੇ ਉਹ ਹੈ ਨੇ, ਉਹ ਕੀ ਕਹਿੰਦੇ ਹੁੰਦੇ, ਵੋਲੰਟੀਅਰ। ਉਹ ਕਾਕਾ, ਤੁਹਾਨੂੰ ਤੇ ਪੁੱਛਿਆ ਕਿਸੇ ਨੂੰ ਨਹੀਂ, ਹੁਣ ਟਾਈਮ ਹੈ, ਕਾਂਗਰਸ ਨੂੰ ਵੋਟਾਂ ਪਾਓ। ਤੁਹਾਨੂੰ ਪਹਿਲੇ ਹੀ ਪਤਾ ਇੱਥੇ ਤੇ ਹੈ ਕੋਈ ਨਹੀਂ ਇਹਨਾਂ ਨਾਲ। ਇੱਥੇ ਕੌਣ ਹੈ? ਇਹਨਾਂ ਭਵੱਕੜਾਂ ਚੋਂ ਇਹਨਾਂ ਨੂੰ ਕੈਂਡੀਡੇਟ ਨਹੀਂ ਲੱਭ ਸਕਿਆ, ਉਹ ਦੂਜੀ ਪਾਰਟੀ ਤੋਂ ਲਿਆਏ ਨੇ ਤੇ ਬੰਦੇ ਤੇ ਬਾਹਰੋਂ ਹੀ ਲੈ ਕੇ ਆਣੇ। ਤੁਸੀਂ ਮੈਨੂੰ ਦੱਸੋ, ਇਹਨਾਂ ਕੋਲ ਕੋਈ ਆਪਣਾ, ਮੈਂ ਉਹਨਾਂ ਨੂੰ ਵੀ ਅਪੀਲ ਕਰੂੰਗਾ ਜਿਹੜੇ ਆਪ ਆਦਮੀ ਦੇ ਪੁਰਾਣੇ ਇਹਨਾਂ ਦੇ ਉਹ ਹੈ ਨੇ, ਉਹ ਕੀ ਕਹਿੰਦੇ ਹੁੰਦੇ, ਵੋਲੰਟੀਅਰ। ਉਹ ਕਾਕਾ, ਤੁਹਾਨੂੰ ਤੇ ਪੁੱਛਿਆ ਕਿਸੇ ਨੂੰ ਨਹੀਂ, ਹੁਣ ਟਾਈਮ ਹੈ, ਕਾਂਗਰਸ ਨੂੰ ਵੋਟਾਂ ਪਾਓ। ਮਾਂਜਾ ਲਾਓ ਇਹਦਾ ਹਰਮੀਤ ਸਿੰਘ ਸੰਧੂ ਦਾ, ਜਿਹੜਾ ਆਪੇ ਕਹਿੰਦਾ ਸੀ ਕੇਜਰੀਵਾਲ ਤੇ ਆ ਭਗਵੰਤ ਕਿ ਜੇ ਇਸ ਏਰੀਏ ਨੂੰ ਨਸ਼ਾ ਮੁਕਤ ਕਰਨਾ ਹੈ, ਪਹਿਲੇ ਤਰਨਤਾਰਨ ਨੂੰ ਹਰਮੀਤ ਸਿੰਘ ਸੰਧੂ ਮੁਕਤ ਕਰਨਾ ਪੈਣਾ। ਹੁਣ ਉਸੇ ਨੂੰ ਕੈਂਡੀਡੇਟ ਲੈ ਕੇ ਆ ਗਿਆ। ਤੇ ਮੇਰੀ ਅਪੀਲ ਹੈ ਸਾਰੇ ਤਰਨਤਾਰਨ ਵਾਸੀਆਂ ਨੂੰ, 11 ਤਰੀਕ ਨੂੰ ਵੋਟਾਂ ਪੈਣੀਆਂ, ਵੱਡੇ ਪੈਮਾਨੇ ਤੇ ਬਾਹਰ ਨਿਕਲੋ। ਤੁਸੀਂ ਬੈਨਰ ਲਾਣਾ ਲਾਓ, ਨਹੀਂ ਲਾਣਾ ਨਾ ਲਾਓ, ਨਾਰਾ ਮਾਰਨਾ ਮਾਰੋ, ਨਹੀਂ ਮਾਰਨਾ ਨਾ ਮਾਰੋ, ਪਰ ਕਿਰਪਾ ਕਰਕੇ ਜੇ ਤੁਸੀਂ ਚਾਹੁੰਦੇ ਹੋ ਇਹ ਗੁੰਡਾ ਅਨਸਰ ਨੂੰ, ਇਹ ਗੈਂਗਸਟਰਸ ਦੀਆਂ ਫਿਰੌਤੀਆਂ ਹਟਣ, ਤੇ ਕਾਂਗਰਸ ਤੋਂ ਇਲਾਵਾ ਹੋਰ ਕੋਈ।